ਸੋ ਬਾਈ, ਕਿਵੇਂ ਲੱਗੀ ਫਿਲਮ ਤੁਹਾਨੂੰ?
ਫਿਲਮ ਬਾਈ ਬਹੁਤ ਵਧੀਆ।
ਅੱਛਾ, ਠੀਕ ਸੀ ਵੈਸੇ।
बहुत बढ़िया मूवी, मेरे हिसाब से बहुत बढ़िया मूवी।
ਬਹੁਤ ਵਧੀਆ ਜੀ।
बढ़िया फैंटास्टिक मूवी, बार बार देखना मन करता है मूवी।
ਐਕਟਰ ਦਾ ਜ਼ਿਕਰ ਆਉਂਦਾ ਬਲਵੀਰੋ ਦਾ।
ਬਲਵੀਰੋ ਦਾ ਕਰੈਕਟਰ ਖਰਾਬ ਦਾ ਜੀ।
ਫੀਮੇਲਸ ਨੂੰ ਹਮੇਸ਼ਾ ਇੱਕ ਪਾਸੇ ਹੀ ਰਹਿਣਾ ਚਾਹੀਦਾ ਹੈ।
ਕੁੱਕਰ ਵਾਲੀ ਐਕਟਿੰਗ ਦਾ ਸਿਰਾ ਕੋਕੇ ਜਿਹੜੇ ਪਏ।
ਸੋ ਪੰਜਾਬੀ ਫਿਲਮ Sucha Soorma ਦੇ ਵੱਲੋਂ ਜਿਹੜੀ ਕਿ ਧਮਾਕੇਦਾਰ ਰਿਲੀਜ਼ਿੰਗ ਤੋਂ ਬਾਅਦ ਦਰਸ਼ਕਾਂ ਦੀ ਪਹਿਲੀ ਪਸੰਦ ਦੀ ਫਿਲਮ ਬਣੀ ਹੋਈ ਹੈ। ਇਸ ਫਿਲਮ ਦੇ ਵਿੱਚ ਨਿਭਾਏ ਗਏ ਕਿਰਦਾਰਾਂ ਬਾਰੇ ਗੱਲਬਾਤ ਕਰਾਂਗੇ। ਸੋ ਬਾਈ, ਕਿਵੇਂ ਲੱਗੀ ਫਿਲਮ ਤੁਹਾਨੂੰ?
ਫਿਲਮ ਬਾਈ ਬਹੁਤ ਵਧੀਆ, ਬਹੁਤ ਵਧੀਆ, ਸਭ ਨੂੰ ਦੇਖਣੀ ਚਾਹੀਦੀ ਹੈ।
ਸੋ ਇਸ ਫਿਲਮ ਦੇ ਵਿੱਚ ਜਿਹੜੇ ਪਾਤਰ ਹੈਗੇ ਨੇ, ਉਹ ਤੁਹਾਨੂੰ ਕਿਵੇਂ ਲੱਗੇ? ਜਿਵੇਂ ਕਿ ਆਪਾਂ ਗੱਲ ਕਰ ਲਈਏ ਬਲਬੀਰੋ ਦੀ ਗੱਲ ਕਰ ਲਈਏ, ਉਹਦਾ ਪਾਤਰ ਕਿਵੇਂ ਲੱਗਿਆ ਤੁਹਾਨੂੰ?
ਨਾ ਵਧੀਆ, ਐਨ ਵਧੀਆ ਫਿਲਮ ਬਣਾਈ ਹੋਈ ਹੈ, ਵਧੀਆ, ਸਾਰਿਆਂ ਨੂੰ ਦੇਖਣੀ ਚਾਹੀਦੀ ਹੈ ਫਿਲਮ ਬਹੁਤ।
ਸੋ ਯਾਰ ਮਾਰੀ ਦੀ ਵੀ ਗੱਲ ਕੀਤੀ ਗਈ ਇਸ ਫਿਲਮ?
ਹਾਂ, ਯਾਰ ਮਾਰੀ ਦੀ ਗੱਲ ਦੱਸਿਆ ਹੋਇਆ, ਬਹੁਤ ਬੜੀ ਉਹ ਇੱਕ ਸਿੱਖਿਆ ਮਿਲੀ ਹੋਈ ਹੈ।
ਸੋ ਬਾਈ, ਤੁਹਾਨੂੰ ਕਿਵੇਂ ਲੱਗੀ?
ਵਧੀਆ ਜੀ, ਬਹੁਤ ਵਧੀਆ।
ਬਲਵੀਰੋ ਦਾ ਕਰੈਕਟਰ ਕਿਵੇਂ ਲੱਗਿਆ ਤੁਹਾਨੂੰ?
ਬਹੁਤ ਵਧੀਆ ਕਰੈਕਟਰ ਹੈ ਜੀ।
ਹਾਂ, ਸੋ ਹੋਰ ਗੱਲਬਾਤ ਕਰਦੇ ਹਾਂ। ਸੋ ਮੈਮ, ਕਿਵੇਂ ਲੱਗੀ ਤੁਹਾਨੂੰ ਇਹ ਮੂਵੀ?
ਅੱਛੀ, ਠੀਕ ਸੀ ਵੈਸੇ।
ਸੋ ਸਰ, ਤੁਸੀਂ ਕਿਵੇਂ ਦੇਖਦੇ ਹੋ ਇਸ ਮੂਵੀ ਨੂੰ?
ਅੱਛੀ ਮੂਵੀ ਹੈ, ਇੱਕ ਸੰਦੇਸ਼ ਹੈ ਕਿ ਘਰਾਂ ਨੂੰ ਜੋੜਨ ਵਾਸਤੇ ਮਤਲਬ ਇਹੋ ਜਿਹਾ ਕੋਈ ਵੀ ਹਰਕਤ ਨਹੀਂ ਹੋਣੀ ਚਾਹੀਦੀ ਜਿਹੜੀ ਕਿ ਸਮਾਜ ਨੂੰ ਵੀ ਖਰਾਬ ਕਰੇ ਔਰ ਪਰਿਵਾਰਾਂ ਨੂੰ ਵੀ ਤੋੜੇ। ਬਹੁਤ ਬੜੀਆ ਮੂਵੀ, ਮੇਰੇ ਹਿਸਾਬ ਸੇ ਬਹੁਤ ਬੜੀਆ ਮੂਵੀ ਹੈ।
ਸੋ ਬਾਈ ਜੀ, ਤੁਹਾਨੂੰ ਕਿਵੇਂ ਲੱਗੀ ਇਹ ਮੂਵੀ?
ਵਧੀਆ ਲੱਗੀ ਹੈ ਜੀ।
ਹਾਂ, ਤੁਹਾਨੂੰ ਵਧੀਆ ਲੱਗੀ। ਸੋ ਖਾਸ ਕਰਕੇ ਮਹਿਲਾਵਾਂ ਦੇ ਉੱਪਰ ਜਿਹੜਾ ਕਿ ਫਿਲਮ ਬਣਾਇਆ ਗਿਆ ਕਿ ਜਿਹੜੀ ਕਿ ਮਹਿਲਾਵਾਂ ਦੇ ਰੋਲ ਕਿਸ ਤਰ੍ਹਾਂ ਦੇ ਨਾਲ, ਉਹ ਕਿਵੇਂ ਦੇਖਦੇ ਹੋ?
ਹਾਂਜੀ, ਬਸ ਇਹਦੇ ਵਿੱਚ ਇੱਦਾਂ ਹੈ ਕਿ ਜਿਵੇਂ ਕਿਸੇ ਇੱਕ ਮਤਲਬ ਫੀਮੇਲਸ ਨੂੰ ਹਮੇਸ਼ਾ ਇੱਕ ਪਾਸੇ ਹੀ ਰਹਿਣਾ ਚਾਹੀਦਾ ਹੈ, ਐਵੇਂ ਤਾਂ ਫਰੈਂਡਸ ਵਿੱਚ ਵੀ ਲੜਾਈਆਂ ਪੈ ਜਾਂਦੀਆਂ।
ਸੋ ਬਾਕੀ thank you. ਬਾਕੀ ਜਿਸ ਤਰ੍ਹਾਂ ਦੇ ਨਾਲ, ਸੋ ਬਾਈ ਜੀ, ਕਿਵੇਂ ਲੱਗੀ ਤੁਹਾਨੂੰ ਇਹ ਮੂਵੀ?
ਬਹੁਤ ਵਧੀਆ ਜੀ।
ਤੇ ਇਸ ਵਿੱਚ ਖਾਸ ਐਕਟਰ ਦਾ ਜ਼ਿਕਰ ਆਉਂਦਾ ਬਲਵੀਰੋ ਦਾ, ਉਹ ਉਸ ਦੇ ਬਾਰੇ ਤੁਸੀਂ ਕੀ ਨੋਟਿਸ ਕੀਤਾ ਹੈ?
ਬਲਵੀਰੋ ਦਾ ਕਰੈਕਟਰ ਖਰਾਬ ਦਾ ਜੀ।
ਤੇ ਅੱਜ ਦੇ ਜੇਕਰ ਸਮੇਂ ਦੇ ਅਕੋਰਡਿੰਗ ਗੱਲ ਕਰੀਏ ਤਾਂ ਦੇਖਦੇ ਹੋ ਕਿ ਇਸ ਤਰ੍ਹਾਂ ਦੇ ਨਾਲ ਆਮ ਹੀ ਹੋ ਚੁੱਕਾ ਹੈਗਾ?
ਹਾਂਜੀ ਹਾਂਜੀ।
ਸੋ ਕਿਵੇਂ ਬਚਿਆ ਜਾ ਸਕਦਾ ਫਿਰ, ਕਿਵੇਂ ਸਮਾਜਿਕ ਰਿਸ਼ਤਿਆਂ ਨੂੰ ਬਚਾਇਆ?
ਤਾਂ ਨਹੀਂ ਹੈ, ਬਾਕੀ ਕਿਸ ਨੂੰ ਸਮਝ ਹੁੰਦੀ, ਕਿਸੇ ਨੂੰ ਨਹੀਂ ਹੁੰਦੀ। ਆਪਣੇ ਆਪਣੇ ਸੰਸਕਾਰ ਹੁੰਦੇ ਜੀ।
ਸੋ ਬਾਕੀ thank you ਬਾਈ। ਤੁਹਾਡਾ ਕੀ ਕਹਿਣਾ ਹੈਗਾ ਇਸ ਫਿਲਮ ਨੂੰ ਲੈ ਕੇ?
ਸਾਡਾ ਤਾਂ ਕਹਿਣਾ ਸਰ ਇੱਦਾਂ ਕਿ ਇਹ ਮੂਵੀ ਤਾਂ ਬਹੁਤ ਹੀ ਚੰਗੀ ਹੈ, ਸਭ ਸੇ ਬੜੀਆ ਮੂਵੀ ਹੈ। ਇਹ ਮੂਵੀ ਦੇਖ ਕੇ ਸਾਨੂੰ ਇੱਦਾਂ ਲੱਗੇ ਕਿ ਸਾਨੂੰ ਮੂਵੀ ਨਾ ਬਾਰ-ਬਾਰ ਦੇਖਣੀ ਚਾਹੀਦੀ।
ਸੋ ਯਾਰ ਮਾਰ ਦਾ ਵੀ ਜ਼ਿਕਰ ਆਉਂਦਾ ਇਸ ਫਿਲਮ ਦੇ ਵਿੱਚ।
ਬਿਲਕੁਲ ਬਿਲਕੁਲ, ਪੂਰਾ ਜ਼ਿਕਰ ਆਉਂਦਾ ਜੀ, ਇਹ ਵਾਸਤੇ ਪੂਰੀ ਮੂਵੀ ਇਸ ਪਰ ਲੱਗੀ ਹੈ, ਇੱਕਦਮ ਬੜੀਆ ਫੈਂਟੈਸਟਿਕ ਮੂਵੀ। ਤੁਸੀਂ ਆਓ ਕਰ ਮੂਵੀ ਦੇਖੋ, ਬਾਰ-ਬਾਰ ਦੇਖਣ ਨੂੰ ਮਨ ਕਰਦਾ ਹੈ ਮੂਵੀ ਬਹੁਤ।
ਯੂਥ ਹੈਗੇ, ਬੱਬੂ ਮਾਨ ਦੇ ਫੈਨ ਹੋ ਬਾਈ ਸਾਰੇ? ਕਿਵੇਂ ਲੱਗਿਆ ਤੁਹਾਨੂੰ ਫਿਰ?
ਫਿਲਮ ਬਹੁਤ ਵਧੀਆ ਸੀਗੀ ਜੀ, ਦਿਲ ਲਾ ਕੇ ਰੱਖਿਆ ਜੀ ਫਿਲਮ।
ਦਿਲ ਲਾ ਕੇ ਰੱਖਿਆ। ਕਿੰਨੇ ਨੰਬਰ ਦੇ ਰਹੇ ਹੋ ਫਿਰ?
ਨੰਬਰ ਤਾਂ ਜੀ 10 ਚੋਂ 10 ਹੈ।
ਸੋ ਆਪਾਂ ਫਿਲਮ ਦੇ ਕਰੈਕਟਰਾਂ ਬਾਰੇ ਗੱਲ ਕਰੀਏ ਤਾਂ ਇੱਕ ਜਿਗਰੀ ਦੋਸਤਾਂ ਦੀ ਕਹਾਣੀ ਬਿਆਨ ਕੀਤੀ ਹੈ, ਜਿਹੜੇ ਕਿ ਇੱਕ ਮਹਿਲਾ ਦੇ ਕਰਕੇ ਜਿਹੜੀ ਕਿ ਉਹ ਫਿਰ ਦੁਸ਼ਮਣੀ ਵਿੱਚ ਬਦਲ ਜਾਂਦੀ। ਉਸ ਫਿਲਮ ਨੂੰ ਕਿਵੇਂ, ਕਰੈਕਟਰ ਨੂੰ ਦੇਖਦੇ ਹੋ ਤੁਸੀਂ?
ਕਰੈਕਟਰ ਦਾ ਜੀ ਘੁੱਕਰ ਦਾ ਕਰੈਕਟਰ, ਐਕਟਿੰਗ ਘੁੱਕਰ ਵਾਲੀ ਬਹੁਤ ਵਧੀਆ ਲੱਗੀ ਜੀ। ਬੱਬੂ ਮਾਨ ਦੀ ਐਕਟਿੰਗ 'ਚ ਥੋੜੀ ਮਿੱਠੀ ਮਿੱਠੀ ਐਕਟਿੰਗ ਰਹਿ ਰਹੀ ਸੀ ਬੱਬੂ ਮਾਨ ਦੀ। ਘੁੱਕਰ ਵਾਲੀ ਐਕਟਿੰਗ ਦਾ ਸਿਰਾ ਕੋਕੇ ਜਿਹੜੇ ਪਏ ਸੀ।
ਕੱਢੇ ਹੋਏ ਸੀ।
ਹਾਂਜੀ ਹਾਂਜੀ।
ਸੋ ਬਾਈ, ਬਲਵੀਰੋ ਦਾ ਕਰੈਕਟਰ ਬਾਰੇ ਕੀ ਕਹਿਣਾ ਤੁਹਾਡਾ?
ਬਲਵੀਰ ਦਾ ਕਰੈਕਟਰ ਵੀ ਵਧੀਆ ਜੀ ਔਰ ਗਾਣੇ ਵੀ ਵਧੀਆ ਸਾਰੇ ਫਿਲਮ ਦੇ। ਹਾਂਜੀ।
ਤੇ ਇਹ ਆਮ ਹੋ ਗਿਆ ਹੈਗਾ ਕਿ ਵੱਧ ਐਕਸਟਰਾ ਜਿਹੜੀ ਕਿ ਅਫੇਅਰ ਕਰਨੇ, ਇਸ ਨੂੰ ਲੈ ਕੇ ਅਵੇਅਰਨੈਸ ਦੀ ਲੋੜ ਹੈ?
ਹਾਂਜੀ, ਹੈਗੀ ਜੀ, ਅਵੇਅਰਨੈਸ ਦੀ ਲੋੜ ਤਾਂ ਹੈ ਜੀ। ਹਾਂਜੀ।
ਸੋ ਕਿਵੇਂ ਤੁਸੀਂ ਦੇਖਦੇ ਹੈਗੇ ਪੂਰੀ, ਜੇਕਰ ਆਪਾਂ ਮੋਰਲ ਆਫ the story ਕੱਢੀਏ ਤਾਂ ਕਿਵੇਂ ਦੇਖਦੇ ਹੋ?
ਕੀ ਬਸ ਯਾਰੀ 'ਚ ਗਦਾਰੀ ਨਹੀਂ ਕਰਨੀ ਚਾਹੀਦੀ ਵੈਸੇ। ਬਾਕੀ ਫਿਲਮ ਵਿੱਚ ਤਾਂ ਆਹੀ ਦਿਖਾਇਆ ਵੀ ਜੀ।
ਬਾਕੀ ਜਿਹਦੇ ਨਾਲ ਸੰਜੋਗ ਲਿਖੇ ਨੇ, ਉਹਦੇ ਨਾਲ ਨਿਭਾਉਣੇ ਚਾਹੀਦੇ ਨੇ।
ਹਾਂਜੀ। ਹਾਂਜੀ।
ਬਾਕੀ ਜਿਹੜੇ ਹੋਰ ਕਰੈਕਟਰ ਹੈਗੇ ਨੇ ਫਿਲਮ ਦੇ ਵਿੱਚ ਨਿਭਾਏ ਗਏ, ਉਸ ਦੇ ਬਾਰੇ ਆਪਾਂ ਜ਼ਿਕਰ ਕਰਾਂਗੇ। ਨੌਜਵਾਨ ਜਿਹੜੇ ਹੁਣੀ ਨਿਕਲੇ ਹੈਗੇ ਨੇ ਬਾਹਰ। ਬਾਈ, ਜੇਕਰ ਆਪਾਂ ਫਿਲਮ ਦੇ ਕਰੈਕਟਰ ਦੀ ਗੱਲ ਕਰੀਏ ਤਾਂ ਇੱਕ ਪਾਸੇ ਜਿਹੜਾ ਕਿ ਸੁੱਚਾ ਦਾ ਰੋਲ ਨਿਭਾਇਆ ਬੱਬੂ ਮਾਨ ਨੇ, ਬਲਵੀਰੋ ਹੈਗੀ ਹੈ ਸਮੀਖਿਆ, ਤਾਂ ਬਲਵੀਰੋ ਦੇ ਕਰੈਕਟਰ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ ਬਾਈ। ਵਧੀਆ ਸੀ ਬਾਈ ਯਾਰ।
ਹਾਂ।
ਹੁਣ ਤਾਂ ਸਾਰੇ ਵਧੀਆ ਸੀ, ਮੂਵੀ ਵਧੀਆ ਲੱਗੀ।
ਖਾਸ ਕਰਕੇ ਮਹਿਲਾਵਾਂ ਦਾ ਜਦੋਂ ਜ਼ਿਕਰ ਆਉਂਦਾ ਨਾ, ਸਮਾਜ ਦੇ ਵਿੱਚ ਵੱਡਾ ਰੋਲ ਹੁੰਦਾ ਮਹਿਲਾਵਾਂ ਦਾ, ਤੇ ਜਦੋਂ ਉਹ ਇਸ ਤਰ੍ਹਾਂ ਦੇ ਨਾਲ ਉਹਨਾਂ ਦਾ ਜਿਹੜੀ ਕਿ ਪੱਖ ਨਿਕਲ ਕੇ ਆਉਂਦਾ ਤਾਂ ਫਿਰ ਸਮਾਜ ਦੇ ਵਿੱਚ ਜਿਹੜੀ ਕਿ ਦੁਸ਼ਮਣੀ ਦਾ ਵੀ ਉਹ ਚੀਜ਼ ਹੋ ਜਾਂਦੀ, ਜਿਵੇਂ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਜਿਹੜੇ ਦੋ ਯਾਰ ਨੇ ਉਹ ਬਾਅਦ ਦੇ ਵਿੱਚ ਵੈਲੀ ਬਣ ਜਾਂਦੇ ਆ।
ਹਾਂਜੀ। ਹਾਂਜੀ ਹਾਂਜੀ ਬਾਈ, ਹਾਂਜੀ, ਉਹ ਬਣਦੇ ਨੇ। ਆਹ ਗਲਤ ਚੀਜ਼ ਸੀ, ਉਹਨੇ ਗਲਤ ਕਰਿਆ।
ਹਾਂ
ਪਹਿਲਾਂ ਆੜੀ ਸੀ ਆਪਣੇ, ਇਕੱਠੇ ਆੜ ਸੀ ਅਤੇ ਜਦੋਂ ਵਿਆਹ ਵੀ ਹੋ ਗਿਆ, ਗਲਤ ਸੀ।
ਹਾਂ।
ਹਾਂਜੀ, ਕੁੜੀ ਦੀ ਵੀ ਗਲਤੀ ਸੀ। ਵਧੀਆ ਸੀ ਮੋਰਲ।
ਸੋ ਫਿਲਮ ਦੇ ਵਿੱਚ ਜੋ ਦਿਖਾਇਆ ਗਿਆ ਪੁਰਾਣਾ ਪੰਜਾਬ, ਕਦੇ ਉਹ ਦੇਖੀ ਝਲਕ ਪਹਿਲਾਂ?
ਹਾਂਜੀ ਹਾਂਜੀ, ਵੇਖੀ ਹੈ। ਹਾਂਜੀ, ਵੇਖੀ ਹੈ। ਆਪਣੇ ਪਿੰਡ ਦੇ ਐਵੇਂ ਨੇ, ਪਿੰਡ ਵੀ ਐਵੇਂ ਨੇ ਆਪਣੇ। ਹਾਂਜੀ ਹਾਂਜੀ ਬਾਈ, ਦੇਖਿਆ।
ਅੱਛਾ, ਤੇ ਸਪੈਸ਼ਲੀ ਪਿੰਡ ਤੋਂ ਕਿੱਥੋਂ ਆਏ ਹੋ?
ਵੈਸੇ ਤਾਂ ਚੰਡੀਗੜ੍ਹ ਦਾ ਲੋਕਲ ਆ ਮੈਂ, ਪਰ ਬੈਕਗਰਾਊਂਡ ਪੰਜਾਬ ਦੇ ਨੇ ਸਾਰੇ ਉੱਧਰਲੇ ਨੇ।
ਅੱਛਾ।
ਹਾਂਜੀ।
ਬਾਕੀ thank you. ਜਿਸ ਤਰ੍ਹਾਂ ਨਾਲ ਜ਼ਿਕਰ ਕੀਤਾ ਗਿਆ ਕਿ ਫਿਲਮ ਦੇ ਵਿੱਚ ਜੋ ਬਲਵੀਰੋ ਦੇ ਕਰੈਕਟਰ ਨੂੰ ਲੈ ਕੇ ਲੋਕਾਂ ਦੀ ਓਪੀਨੀਅਨ ਸੁਣੀ, ਉਹਨਾਂ ਦਾ ਕਹਿਣਾ ਕਿ ਬਾਕੀ ਇਸ ਤਰ੍ਹਾਂ ਦੇ ਨਾਲ ਹੁਣ ਆਮ ਹੀ ਹੋ ਚੁੱਕਿਆ। ਪਹਿਲਾਂ ਜਿਹੜੀ ਇਹ ਸੁੱਚਾ ਸੂਰਮਾ ਸਟੋਰੀ ਸੀ, ਇੱਕ ਦਲੇਰ ਪਾਤਰ ਦੀ ਜਿਹੜੀ ਕਹਾਣੀ ਸੀਗੀ, ਪਰ ਹੁਣ ਜਦੋਂ ਇਸ ਫਿਲਮ ਨੂੰ ਵੱਡੇ ਪਰਦੇ ਦੇ ਉੱਪਰ ਬੱਬੂ ਮਾਨ ਦੇ ਵੱਲੋਂ ਆਪਣਾ ਜਿਹੜਾ ਕਿ ਕਿਰਦਾਰ ਬਾਖੂਬੀ ਨਿਭਾ ਕੇ ਪੇਸ਼ ਕੀਤਾ ਗਿਆ ਤਾਂ ਲੋਕਾਂ ਦੀ ਪਹਿਲੀ ਪਸੰਦ ਵੀ ਬਣੀ ਹੋਈ ਹੈ। ਪਰ ਨਾਲ ਹੀ ਜਿਹੜਾ ਕਿ ਇਸ ਸਮੇਂ ਜੋ ਸਮਾਜ ਦੇ ਵਿੱਚ ਤਾਣਾ ਬਾਣਾ ਹੈਗਾ ਆ, ਖਾਸ ਕਰਕੇ ਐਕਸਟਰਾ ਅਫੇਅਰ ਨੂੰ ਲੈ ਕੇ ਵੀ ਜਿਹੜੇ ਲੋਕ ਨੇ ਉਹ ਆਪਣੀ ਗੱਲ ਰੱਖਦੇ ਨੇ ਹੋਏ ਨਜ਼ਰ ਆਏ ਨੇ, ਤੇ ਉਹਨਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਨਾਲ ਜਿਹੜਾ ਕੀ ਹੈ ਜੇਕਰ ਵਿਆਹ ਤੋਂ ਬਾਅਦ ਇਸ ਤਰ੍ਹਾਂ ਨਾਲ ਮੈਡੀਕਲ ਐਕਸਟਰਾ ਅਫੇਅਰ ਹੋਣਗੇ ਤਾਂ ਉਹ ਉਸ ਦਾ ਸਿੱਟਾ ਫਿਰ ਗਲਤ ਹੀ ਨਿਕਲਦਾ। ਸੋ ਇਸ ਤਰ੍ਹਾਂ ਦੇ ਜਿਹੜੇ ਕਿ ਅਫੇਅਰਸ ਤੋਂ ਬਚਣਾ ਚਾਹੀਦਾ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।